ਸੋ ਬਾਬਾ ਸਰਦੂਲ ਸਿੰਘ ਜੀ ਨੇ ਭਰਪੂਰ ਉਹਨਾਂ ਦਾ ਸਹਿਯੋਗ ਦਿੱਤਾ, ਕੌੜੇ ਬਚਨ ਵੀ ਸਹੇ, ਸਾਧਨ ਘੱਟ ਹੋਣ ਦੇ ਬਾਵਜੂਦ ਵੀ ਵੱਡੀ ਸੇਵਾ ਕੀਤੀ। ਉਹਨਾਂ ਤੋਂ ਬਾਅਦ ਵੀ, ਬਾਬਾ ਕਰਤਾਰ ਸਿੰਘ ਤੋਂ ਬਾਅਦ ਵੀ, ਉਸ ਤੋਂ ਬਾਅਦ ਬਾਬਾ ਅਮਰ ਸਿੰਘ ਜੀ, ਜੋ ਕਿ ਦਾਸ ਇੱਕੋ ਪਿੰਡ ਦੇ ਹਨ, ਭਲਿਆਣ ਪਿੰਡ ਦੇ, ਫੌਜ ਦੇ ਵਿੱਚੋਂ ਆ ਕੇ ਪਿੰਡ ਦੇ ਗੁਰਦੁਆਰੇ ਵਿੱਚ ਬਹੁਤ ਸਾਰੇ ਸੁਧਾਰ ਕੀਤੇ, ਬੱਚੇ ਤੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿੱਤੀ, ਗੁਰੂ ਦੇ ਇਤਿਹਾਸ ਦੇ ਨਾਲ ਜੋੜਿਆ। ਉਹਨਾਂ ਨੂੰ ਜੋ ਜ਼ਮੀਨ ਸੀ ਚੌਂਤੇ ਦੇ ਨੇੜੇ 5 ਕਿੱਲੇ ਮਿਲਟਰੀ ਦੇ ਕੋਟੇ 'ਚੋਂ ਮਿਲ ਗਈ। ਤਕਰੀਬਨ ਉੱਥੇ ਉਹਨਾਂ ਨੇ ਦਿਨ ਰਾਤ ਦਾ ਰਹਿਣ ਬਸੇਰਾ ਬਣਾ ਲਿਆ ਉਸ ਜਗ੍ਹਾ ਨੂੰ, ਕਿਉਂਕਿ ਜਿਹੜੇ ਬੰਦੇ ਫੌਜ ਵਿੱਚੋਂ ਆਉਂਦੇ ਹਨ, ਜੇ ਮੈਂ ਗਿਣਤੀ ਦੇ ਅਗਰ ਨਾਂ ਦੱਸਾਂ ਤੁਹਾਨੂੰ, ਬਹੁਤ ਸਾਰੇ ਉਹਨਾਂ ਵਿੱਚੋਂ ਸੰਤ ਹਨ। ਜਿੱਥੋਂ ਹਰਖੋਵਾਲ ਦੀ ਸੰਪਰਦਾ ਚੱਲੀ, rara sahib ਦੀ ਸੰਪਰਦਾ ਚੱਲੀ, ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਉਹ ਵੀ ਫੌਜ ਵਿੱਚੋਂ ਆਏ ਸਨ। ਸੰਤ ਬਾਬਾ ਆਇਆ ਸਿੰਘ ਜੀ, ਉਹ ਵੀ ਫੌਜ ਵਿੱਚੋਂ ਆਏ ਸਨ। ਸੰਤ ਬਾਬਾ ਜਵਾਲਾ ਸਿੰਘ ਜੀ, ਉਹ ਵੀ ਫੌਜ ਵਿੱਚੋਂ ਆਏ ਸਨ। ਤੇ ਸੰਤ ਬਾਬਾ ਸ਼ਾਦੀ ਸਿੰਘ ਜੀ, ਉਹ ਵੀ ਫੌਜ ਵਿੱਚੋਂ ਆਏ ਸਨ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣ ਵਾਲੇ, ਉਹ ਵੀ ਫੌਜ ਵਿੱਚੋਂ ਆਏ ਸਨ। ਬਾਬਾ ਪਿਆਰਾ ਸਿੰਘ, ਜਿਨ੍ਹਾਂ ਨੇ ਚਮਕੌਰ ਸਾਹਿਬ ਤੁਹਾਡੇ ਸਾਹਮਣੇ ਗੜ੍ਹੀ ਸਾਹਿਬ ਆ, ਦਮਦਮਾ ਸਾਹਿਬ ਆ, ਝਾੜ ਸਾਹਿਬ ਆ, ਉਹ ਵੀ ਫੌਜ ਵਿੱਚੋਂ ਆਏ ਸਨ। ਸੰਤ ਮੱਘਰ ਸਿੰਘ ਹੋਇਆ ਇੱਕ, ਉਹ ਵੀ ਫੌਜ ਵਿੱਚੋਂ ਆਏ। ਸੋ ਸੰਤ ਬਾਬਾ ਅਮਰ ਸਿੰਘ ਜੀ ਫੌਜ ਵਿੱਚੋਂ ਆ ਕੇ ਜਿੱਥੇ ਜ਼ਮੀਨ ਦੇ ਵਿੱਚ ਰਹਿਣਾ, ਆਪਣੀ ਕਿਰਤ ਕਰਨੀ, ਜੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਸੀ, ਪਰ ਪਰਮੇਸ਼ਰ ਨੂੰ ਕੋਈ ਹੋਰ ਮਨਜ਼ੂਰ ਸੀ। ਸੰਤ ਬਾਬਾ ਕਰਤਾਰ ਸਿੰਘ ਜੀ ਦਾ ਲੰਘਦੇ ਆਉਂਦੇ ਉਹਨਾਂ ਕੋਲ ਆਉਣਾ ਜਾਣਾ ਹੋਇਆ। ਸੋ ਐਸੀ ਉਹਨਾਂ ਤੇ ਕਿਰਪਾ ਕੀਤੀ ਕਿ ਇਸ ਸਥਾਨ ਦੀ ਸੇਵਾ ਉਹਨਾਂ ਨੂੰ ਕਰੜੀ ਮਿਹਨਤ ਤੋਂ ਬਾਅਦ, ਕੜੇ ਬੋਲ ਸਹਿਣ ਤੋਂ ਬਾਅਦ ਸੰਤ ਬਾਬਾ ਅਮਰ ਸਿੰਘ ਜੀ ਨੂੰ ਸੇਵਾ ਪ੍ਰਾਪਤ ਹੋਈ। ਸੋ ਉਸ ਨੂੰ ਬੇਦਾਗ ਨਿਭਾਉਂਦੇ ਹੋਏ ਇਸ ਸੰਸਾਰ ਤੋਂ ਗਏ ਹਨ। ਸੋ ਅੱਜ ਦੇ ਸਮੇਂ ਦੇ ਵਿੱਚ ਬੇਦਾਗ ਬੇਵਿਵਾਦ ਹੋ ਕੇ ਜਾਣਾ ਸੰਸਾਰ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਹੈ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਭਾਈ ਸਾਹਿਬ ਗੱਲ ਕਰ ਰਹੇ ਸਨ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇੱਕ ਵਾਰ ਸਿੱਖਾਂ ਨੂੰ ਸਵਾਲ ਕੀਤਾ, ਸੰਗਤ ਨੂੰ, ਕਿ ਦੋ ਆ ਰਾਹ ਜਾਣ ਦੇ ਲਈ ਆਪਾਂ ਲੰਘਣਾ ਹੈ। ਇੱਕ ਰਾਹ ਦੇ ਵਿੱਚ ਇੱਕ ਹਾਥੀ ਦੋ ਧਾਰਾ ਖੰਡਾ ਸੁੰਡ ਦੇ ਵਿੱਚ ਲਈ ਫੜੀ ਖੜਾ ਹੈ ਰਾਹ ਦੇ ਵਿੱਚ ਜਿੱਥੋਂ ਲੰਘਣਾ ਆਪਾਂ। ਦੂਸਰੇ ਰਾਹ ਦੇ ਵਿੱਚ ਇੱਕ ਮਨਮੁਖ ਖੜਾ ਹੈ। ਤੁਸੀਂ ਕਿਹੜੇ ਰਾਹ ਦੇ ਵਿੱਚੋਂ ਲੰਘੋ ਸੇ? ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਵਾਲ ਸੰਗਤ ਨੂੰ ਪੁੱਛਿਆ, ਸਿੰਘਾਂ ਨੂੰ ਪੁੱਛਿਆ। ਸੰਗਤ ਨੇ ਸੋਚ ਵਿਚਾਰ ਕੇ ਕਿਹਾ ਕਿ ਮਹਾਰਾਜ, ਸਾਡੇ ਵੱਸ ਦੀ ਗੱਲ ਨਹੀਂ, ਤੁਸੀਂ ਆਪ ਇਸ ਗੱਲ ਦਾ ਜਵਾਬ ਦਿਓ।
ਤਾਂ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਵਾਬ ਦਿੱਤਾ। ਸਾਡੇ ਮਨਾਂ ਦੇ ਵਿੱਚ ਵੀ ਸ਼ੰਕਾ ਆ ਜਾਂਦਾ ਕਿ ਹਾਥੀ ਨੇ ਤਾਂ ਸਾਨੂੰ ਛੱਡਣਾ ਹੀ, ਦੋ ਧਾਰਾ ਖੰਡਾ, ਉਹਦੀ ਸੁੰਡ ਵੀ ਲੰਮੀ ਆ, ਖੰਡਾ ਵੀ ਲੰਮਾ, ਰਾਹ ਵਿੱਚੋਂ ਕਿੱਥੇ ਆਪਾਂ ਲੰਘ ਸਕਦੇ, ਉਹਨੇ ਮਾਰ ਦੇਣਾ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਹਦੇ ਸਵਾਲ ਦਾ ਜਵਾਬ ਦਿੱਤਾ ਕਿ ਭਾਈ ਜਿੱਥੇ ਹਾਥੀ ਖੜਾ ਖੰਡਾ ਲਈ, ਆਪਾਂ ਉਸ ਰਾਹ ਵਿੱਚੋਂ ਲੰਘਣਾ, ਮਨਮੁਖ ਵਾਲੇ ਰਾਹ ਵਿੱਚੋਂ ਨਹੀਂ ਲੰਘਣਾ। ਸੰਗਤ ਨੇ ਪੁੱਛਿਆ, ਮਹਾਰਾਜ ਕਿਉਂ, ਹਾਥੀ ਤਾਂ ਮਾਰ ਵੀ ਸਕਦਾ? ਕਹਿੰਦੇ ਉਹ ਸਰੀਰਕ ਤੌਰ ਤੇ ਤੁਹਾਨੂੰ ਮਾਰ ਸਕਦਾ, ਉਹ ਤੁਹਾਡਾ ਕੋਈ ਬਹੁਤਾ ਨਹੀਂ ਗੱਲ ਬਣਨੀ। ਜੇ ਤੁਹਾਨੂੰ ਸਰੀਰਕ ਤੌਰ ਤੇ ਮਾਰਤਾ ਤੁਸੀਂ ਫਿਰ ਵੀ ਬਚ ਜਾਣਾ, ਪਰ ਜਿਹੜਾ ਮਨਮੁਖ ਹੈ, ਜੇ ਉਹਨੇ ਤੁਹਾਨੂੰ ਬੋਲ ਕਬੋਲ ਬੋਲਤੇ, ਉਹ ਸਾਰੀ ਉਮਰ ਤੁਹਾਨੂੰ ਰੜਕਦੇ ਰਹਿਣੇ। ਜੇ ਬੋਲ ਕਬੋਲਾਂ ਦੇ ਨਾਲ ਤੁਹਾਡਾ ਮਨ ਡੋਲ ਗਿਆ, ਤੁਹਾਨੂੰ ਉਹਦੀ ਸਿੱਖਿਆ ਦੇ ਨਾਲ ਤੁਹਾਡਾ ਮਨ ਡੋਲ ਗਿਆ, ਤੁਹਾਡੀ ਸਾਰੀ ਜ਼ਿੰਦਗੀ ਉਹ ਵਿਅਰਥ ਚਲੇ ਜਾਣੀ। ਇਸ ਕਰਕੇ ਮਨਮੁਖਾਂ ਤੋਂ ਬਚਣਾ ਚਾਹੀਦਾ। ਜੋ ਮਨਮੁਖ ਹਨ ਉਹ ਗੁਰੂ ਕੀ ਗੱਲ ਤੋਂ ਦੂਰ ਰਹਿੰਦੇ ਹਨ। ਸੋ ਇਸ ਕਰਕੇ ਇੱਕ ਭਾਈ ਸਾਹਿਬ ਹੋਰ ਸੰਤਾਂ ਦੀ ਮਹਿਮਾ ਦੀ ਗੱਲ ਸੁਣਾ ਰਹੇ ਸਨ। ਇਹ ਗੱਲ ਭਾਵੇਂ ਸਾਖੀ ਦੀ ਲੈ ਲਓ, ਉਹ ਬੰਦੇ ਦੇ ਜਿਹਦੇ ਨਾਲ ਬੀਤੀ ਉਹ ਤਾਂ ਚੜ੍ਹਾਈ ਕਰ ਗਿਆ, ਪਰ ਇੱਕ ਪੜ੍ਹਿਆ ਲਿਖਿਆ ਅਫਸਰ ਜਰਨੈਲ ਸਿੰਘ ਜੀ ਚਾਹਲ, ਜੋ ਕਿ DGP retire ਹੋਏ ਹਨ, ਸ਼ਾਇਦ ਆਏ ਵੇ ਵੀ ਹੋਣ, ਨਹੀਂ ਇੱਥੇ ਆਉਂਦੇ ਜਾਂਦੇ ਰਹੇ, ਉਹਨਾਂ ਨੇ ਗੱਲ ਸਾਨੂੰ ਸੁਣਾਈ ਸੀ। ਬਠਿੰਡੇ ਵੱਲ ਇੱਕ ਪਿੰਡ ਸੀ, ਉੱਥੇ ਇੱਕ ਬੰਦੇ ਨੇ ਬਾਹਰ ਨੂੰ ਜਾਣਾ ਅੰਮ੍ਰਿਤ ਵੇਲੇ ਦਿਨ ਚੜ੍ਹੇ ਦੇ ਨਾਲ। ਗੁਰਦੁਆਰੇ ਦੇ ਭਾਈ ਜੀ ਸੀ ਜਿਹੜਾ, ਸੰਤ ਰੱਖ ਲਓ, ਗੁਰਮੁਖ ਰੱਖ ਲਓ, ਉਹਨੇ ਪਿੰਡ ਘਰ ਨੂੰ ਆਉਣਾ, ਦੋਨਾਂ ਦਾ ਟਾਕਰਾ ਰਸਤੇ 'ਚ ਹੋ ਜਾਣਾ। ਉਹਨੇ ਬੰਦੇ ਨੇ ਕਹਿਣਾ ਉਹ ਗੁਰਮੁਖ ਨੂੰ ਕਿ ਪਾਏ ਰੱਬ ਨੂੰ ਜੱਫੀਆਂ? ਉਹਨੇ ਕਹਿਣਾ ਹਾਂਜੀ ਪਾਏ। ਗੱਲ ਰੋਜ਼ ਮੇਲ ਹੋਣਾ, ਉਹਨੇ ਇਹੀ ਗੱਲ ਕਹਿਣੀ, ਪਾਏ ਰੱਬ ਨੂੰ ਜੱਫੇ? ਉਹਨੇ ਕਹਿਣਾ ਹਾਂਜੀ ਪਾਏ। ਗੱਲ ਇੰਨੀ ਕਿ ਬਸ ਦੋ ਹਰਫਾਂ ਦੀ ਉਹ ਗੱਲ ਹੋਣੀ। ਗੱਲ ਲੰਘਦੀ ਗਈ, ਲੰਘਦੀ ਗਈ, ਉਹ ਬੰਦਾ ਜਵਾਨ ਹੋ ਗਿਆ, ਮਿਲਟਰੀ ਦੇ ਵਿੱਚ ਉਹਨੂੰ ਕਮਿਸ਼ਨ ਮਿਲ ਗਿਆ ਪੜ੍ਹ ਕੇ ਲਿਖ ਕੇ। ਪੜ੍ਹ ਲਿਖ ਕੇ ਉਹ ਬ੍ਰਿਗੇਡੀਅਰ ਰਿਟਾਇਰ ਹੋਇਆ, ਚੰਡੀਗੜ੍ਹ ਉਹਨੇ ਆਪਣਾ ਮਕਾਨ ਬਣਾ ਲਿਆ। ਬਣਾਇਆ ਬਾਜੀ, ਉਹ ਫਿਰ ਇੱਕ ਦਿਨ ਬਿਮਾਰ ਹੋ ਗਿਆ ਉਹ, ਉਹਦੇ ਬੱਚੇ ਉਹਨੂੰ ਦਾਖਲ ਕਰਾਏ ਹਸਪਤਾਲ ਦੇ ਵਿੱਚ, ਆਪ ਘਰ ਨੂੰ ਆ ਗਏ। ਉੱਥੇ ਜੀ ਉਹ ਚੜ੍ਹਾਈ ਕਰ ਗਿਆ। ਫਿਰ ਉਹ ਚੜ੍ਹਾਈ ਕਰਕੇ ਡਾਕਟਰਾਂ ਨੇ ਕੁੰਡਾ ਲਾਇਆ ਵੀ ਇਹਦਾ ਬਾਅਦ ਚਲੋ ਕਾਗਜ਼ ਪੱਤਰ ਬਣਾਉਂਦੇ ਆ ਇਹਦੇ। ਜਦੋਂ ਮਰ ਗਿਆ, ਕਹਿੰਦਾ ਮੈਂ ਮਰਿਆ ਵਾ, ਅੱਗੇ ਮੈਂ ਫਿਰ ਧਰਮਰਾਜ ਦੇ ਕੋਲ ਗਿਆ ਤਾਂ ਉੱਥੇ ਕਹਿੰਦਾ ਚੀਕ ਚਿਹਾੜਾ ਪਿਆ ਵਾ, ਕਿਸੇ ਨੂੰ ਕੁਝ ਸੱਟਾਂ ਮਾਰ ਰਿਹਾ, ਕੁਝ ਨੂੰ ਅੱਗ ਦੇ ਨਾਲ ਸਾੜ ਰਿਹਾ, ਕੁਝ ਨੂੰ ਜੋ ਵੀ ਤੁਸੀਂ ਦੇਖਦੇ ਆ ਸਜ਼ਾ ਮਿਲਦੀ ਆ ਉੱਥੇ ਉਹ ਦੇ ਰਹੇ ਆ। ਕਹਿੰਦਾ ਮੈਂ ਡਰ ਗਿਆ, ਮੈਂ ਕਿਹਾ ਵੀ ਮੇਰੀ ਵਾਰੀ ਵੀ ਆਉਣੀ ਆਉਣੀ ਆ। ਐਨੇ ਨੂੰ ਕਹਿੰਦਾ ਉਹ ਗੁਰਮੁਖ ਆ ਗਿਆ ਜਿਹੜੇ ਨਾਲ ਮੇਰੀ ਸਿਰਫ ਇਹੀ ਗੱਲ ਦੀ ਸਾਂਝ ਸੀ ਵੀ ਰੱਬ ਨੂੰ ਜੱਫੀਆਂ ਪਾਏ। ਉਹ ਕਹਿੰਦਾ ਹਾਂਜੀ ਪਾਏ। ਉਹ ਕਹਿੰਦਾ ਮੇਰੇ ਕੋਲ ਆ ਗਿਆ, ਕਹਿੰਦਾ ਮੇਰਾ ਕੋਈ ਸਾਹ 'ਚ ਸਾਹ ਆਇਆ ਵੀ ਚਲੋ ਇੱਕ ਬੰਦਾ ਮੇਰਾ ਜਾਣੂ ਆ ਗਿਆ।
ਉਹ ਕਹਿੰਦਾ ਮੈਨੂੰ ਧਰਮਰਾਜ ਦੇ ਕੋਲ ਲੈ ਗਿਆ, ਕਹਿੰਦਾ ਵੀ ਇਹਦਾ ਲੇਖਾ ਜੋਖਾ ਪਾੜ ਦੇ ਵੀ ਮੇਰਾ ਬੰਦਾ। ਉਹ ਕਹਿੰਦਾ ਜੇ ਮੇਰਾ ਲੇਖਾ ਜੋਖਾ ਦੇਖਿਆ ਗਿਆ, ਉਹ ਕਹਿੰਦਾ ਤੇਰਾ ਤਾਂ ਖਾਤਾ ਵੀ ਨਹੀਂ ਖੁੱਲਿਆ ਬੰਦੇ ਦਾ, ਇਸ ਬੰਦੇ ਦਾ ਕਹਿੰਦਾ ਖਾਤਾ ਵੀ ਨਹੀਂ ਖੁੱਲਿਆ, ਮੈਨੂੰ ਕਿੱਥੇ ਛੱਡ ਦੇਵਾਂ। ਖਾਤਾ ਕੋਈ ਬੈਂਕ ਦੇ ਪੈਸਿਆਂ ਦਾ ਨਹੀਂ, ਸਿਰਫ ਨਾਮ ਸਿਮਰਨ ਦਾ, ਸੇਵਾ ਸਿਮਰਨ ਦਾ। ਕਹਿੰਦਾ ਖਾਤਾ ਹੀ ਨਹੀਂ ਖੁੱਲਿਆ, ਮੈਂ ਛੱਡ ਕਿੱਥੇ ਦੇਵਾਂ। ਕਹਿੰਦਾ ਉਹ ਕਹਿੰਦਾ ਫਿਰ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਬਖਸ਼ਾ ਲਿਆਉਂਦਾ। ਉਹ ਕਹਿੰਦਾ ਹਾਂ ਉਹ ਤਾਂ ਮਾਲਕ ਆ, ਕਹਿੰਦਾ ਜੋ ਮਰਜ਼ੀ ਕਰ ਸਕਦੇ ਆ। ਉਹ ਬੰਦਾ ਭਜਨੀਕ ਤਾਂ ਉਹਦੀ ਪਹੁੰਚ ਸੀ, ਉਹ ਲੈ ਕੇ ਗੁਰੂ ਨਾਨਕ ਪਾਤਸ਼ਾਹ ਕੋਲ ਚਲੇ ਗਿਆ। ਗੁਰੂ ਨਾਨਕ ਪਾਤਸ਼ਾਹ ਗਏ, ਗੁਰੂ ਨਾਨਕ ਪਾਤਸ਼ਾਹ ਬੜਾ ਉਹਦਾ ਮਾਣ ਸਤਿਕਾਰ ਕੀਤਾ। ਕਹਿੰਦੇ ਕੀ ਗੱਲ ਦੱਸ ਭਾਈ ਤੂੰ ਆਇਆ? ਕਹਿੰਦੇ ਆਹ ਗੱਲ ਆ ਵੀ ਬੰਦੇ ਦੇ ਮੈਂ ਕਾਗਜ਼ ਪੜਾਉਣੇ ਆ, ਵੀ ਇਹਦਾ ਹੈ ਤਾਂ ਹੈ ਨਹੀਂ ਕੁਛ ਵੀ, ਪਰ ਮੇਰੇ ਨਾਲ ਇਹਦੀ ਸਾਂਝ ਆ। ਉਹ ਕਹਿੰਦੇ ਮਹਾਰਾਜ ਨੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਚਿੱਟ ਲਿਖਤੀ। ਜਦੋਂ ਧਰਮਰਾਜ ਕੋਲ ਲੈ ਗਿਆ, ਧਰਮ ਨੇ ਪਹਿਲਾਂ ਸਿਰ ਤੇ ਰੱਖੀ, ਫਿਰ ਮੱਥੇ ਤੇ ਲਾਈ। ਕਹਿੰਦੇ ਵੀ ਇਹਦਾ ਖਾਤਾ ਤਾਂ ਨਹੀਂ ਖੁੱਲਿਆ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਣ ਹੁਕਮ ਆ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਧਰਮ ਰਾਏ ਦਰ ਕਾਗਦ ਫਾੜੇ ਜਨ ਨਾਨਕ ਲੇਖਾ ਸਮਝਾ। ਧਰਮ ਰਾਏ ਕਾਗਦ ਪਾੜ ਦਿੰਦਾ, ਭਾਵੇਂ ਚੰਗਾ ਹੋਵੇ ਮਾੜਾ ਹੋਵੇ, ਜੇ ਗੁਰੂ ਨਾਨਕ ਪਾਤਸ਼ਾਹ ਕਹਿ ਦੇਵੇ ਮੇਰਾ ਸਿੱਖ ਆ। ਜਾਂ ਗੁਰੂ ਨਾਨਕ ਪਾਤਸ਼ਾਹ ਚਿੱਟ ਆ ਗਈ, ਉਹਦਾ ਲੇਖਾ ਜੋਖਾ ਮਿਟ ਗਿਆ। ਪਰ ਧਰਮ ਰਾਏ ਕਹਿੰਦਾ ਵੀ ਇਹਨੂੰ ਮੈਂ ਸੰਸਾਰ ਦੇ ਵਿੱਚ ਭੇਜ ਦਿੰਦਾ ਵੀ ਜਾ ਕੇ ਆਪਣਾ ਖਾਤਾ ਖੁਲਾਵੇ ਇਹ। ਉਹ ਬੰਦਾ ਜਦ ਕਿਹਾ ਨਾ ਵੀ ਧਰ ਸੰਸਾਰ 'ਚ ਭੇਜ ਦਿੰਦਾ, ਬੰਦਾ ਜਿਉਂਦਾ ਹੋ ਗਿਆ। ਕਹਿੰਦਾ ਮੈਂ ਹਸਪਤਾਲ 'ਚ, ਕਹਿੰਦਾ ਮੈਂ ਉੱਠਿਆ, ਮੈਂ ਤਾਂ ਸਾਰਾ ਕੁਝ ਦੇਖ ਲਿਆ, ਮੈਂ ਕੁੰਡਾ ਖੋਲ੍ਹਿਆ, ਕਹਿੰਦਾ ਆ ਗਿਆ ਘਰ। ਕਹਿੰਦਾ ਪਿੱਛੇ ਡਾਕਟਰ ਵੀ ਲੱਭਦੇ ਆਣ, ਪਰਿਵਾਰ ਵਾਲੇ ਵੀ ਕੁਦਰਤੀ ਡਾਕਟਰ ਕੋਲ ਨੂੰ ਆ ਰਹੇ ਤੇ ਹਸਪਤਾਲ ਨੂੰ। ਕਹਿੰਦਾ ਜਦੋਂ ਘਰ ਗਏ, ਘਰ ਜਾ ਕੇ ਕਹਿੰਦਾ ਮੈਂ ਕੁੰਡੀ ਲਾ ਲਈ। ਜਰਨੈਲ ਸਿੰਘ ਦੱਸਦਾ ਹੁੰਦਾ, ਡੀਜੀਪੀ ਜਰਨੈਲ ਸਿੰਘ ਚਾਹਲ ਆ। ਕਹਿੰਦਾ ਫਿਰ ਉਹ ਬੰਦੇ ਨੇ ਕੁੰਡੀ ਲਾ ਲਈ ਅੰਦਰੋਂ, 3 ਕੁ ਸਾਲ ਦੇ ਲਗਭਗ ਉਹ ਰਿਹਾ। ਬਸ ਜੇ ਕੋਈ ਮਿਲਣ ਜਾਂਦਾ ਸੀ ਉਹ ਰੋਣ ਲੱਗ ਜਾਂਦਾ ਸੀ, ਮੈਨੂੰ ਖਾਤਾ ਖੋਲ੍ਹ ਲੈਣ ਦਿਓ, ਵੀ ਨਾਮ ਸਿਮਰਨ ਦਾ ਮੈਨੂੰ ਖਾਤਾ ਖੋਲ੍ਹ ਲੈਣ ਦਿਓ। ਬੰਦੇ ਨੇ ਵੀ 3 ਸਾਲ ਦੇ ਲਗਭਗ ਉਹਨੇ ਬੜਾ ਨਾਮ ਸਿਮਰਨ ਕੀਤਾ। ਸੋ ਕਹਿਣ ਤੋਂ ਭਾਵ ਹੈ ਜਿਹੜਾ ਗੁਰਮੁਖ ਬੰਦਾ, ਕੋਈ ਸੰਤ ਆ, ਕੁਛ ਵੀ ਹੈ, ਜਿਹੜਾ ਨਾਮ ਜਪਦਾ, ਗੱਲ ਤਾਂ ਨਾਮ ਦੀ ਆ। ਜਿਹੜਾ ਬੰਦਾ ਨਾਮ ਜਪਦਾ ਫਿਰ ਧਰਮ ਰਾਏ ਵੀ ਉਹ 'ਤੇ ਖੁਸ਼ ਹੋ ਜਾਂਦਾ। ਬੈਂਕ ਦੇ ਵਿੱਚ ਇੱਕ ਦੁਨਿਆਵੀ ਉਦਾਹਰਨ ਆ। ਬੈਂਕ ਦੇ ਵਿੱਚ ਤੁਸੀਂ ਜਾਂਦੇ, ਜਿਹਦੇ ਬੰਦੇ ਦੇ ਜ਼ਿਆਦਾ ਪੈਸੇ ਹੁੰਦੇ ਆ, ਦੇਖਿਆ ਨਾ ਮੈਨੇਜਰ ਨੂੰ ਆਪਣੇ ਕੈਬਨ 'ਚ ਬਿਠਾ ਲੈਂਦਾ, ਬਿਠਾ ਕੇ ਉਹਨੂੰ ਚਾਹ ਪਾਣੀ ਵੀ ਪਿਲਾਉਂਦਾ, ਉੱਥੇ ਉਹਦੇ ਸਾਰੇ ਕੰਮ ਕਰਾ ਦਿੰਦਾ ਬੁਲਾ ਕੇ ਕਲਰਕ ਨੂੰ। ਤੇ ਇਸੇ ਤਰ੍ਹਾਂ ਜਦੋਂ ਫਿਰ ਨਾਮ ਸਿਮਰਨ ਦਾ ਜਿਹਦਾ ਉੱਥੇ ਧਰਮਰਾਜ ਦੇ ਕੋਲ ਖਾਤਾ ਹੁੰਦਾ ਨਾ ਖੁੱਲ੍ਹਾ ਭਰਿਆ ਵਾ, ਫਿਰ ਉਹਦਾ ਸਤਿਕਾਰ ਹੁੰਦਾ ਹੀ ਹੁੰਦਾ ਹੈ। ਸੋ ਇਸ ਕਰਕੇ ਮਹਾਂਪੁਰਸ਼ ਬਾਬਾ ਕਰਤਾਰ ਸਿੰਘ ਤੋਂ ਲੈ ਕੇ ਬਾਬਾ ਸਰਦੂਲ ਸਿੰਘ ਜੀ, ਬਾਬਾ ਅਮਰ ਸਿੰਘ ਜੀ ਨੇ ਘੋਰ ਤਪੱਸਿਆ ਵੀ ਕੀਤੀ ਤੇ ਨਾਲ ਇੱਥੇ ਸੇਵਾ ਵੀ ਕੀਤੀ। ਅੱਜ ਮੇਲੇ ਤਾਂ ਹੀ ਲੱਗਦੇ ਹਨ ਜੇ ਉਹਨਾਂ ਨੇ ਤਪੱਸਿਆ ਕੀਤੀ, ਚੰਗੇ ਕਾਰਜ ਕੀਤੇ ਹਨ। ਸੋ ਉਹਨਾਂ ਦੇ ਪਦ ਚਿੰਨ੍ਹਾਂ ਤੇ ਬਾਬਾ ਸੁਖਪਾਲ ਸਿੰਘ ਜੀ, ਜੋ ਕਿ ਬਾਬਾ ਕਰਤਾਰ ਸਿੰਘ ਤੋਂ ਥੋੜ੍ਹੇ ਦੇਰ ਬਾਅਦ ਆ ਗਏ, ਤਕਰੀਬਨ ਬਚਪਨ ਤੋਂ ਆ ਕੇ ਉਹਨਾਂ ਨੇ ਸੇਵਾ ਕੀਤੀ। ਉਹ ਸੇਵਾ ਨੂੰ ਫਲ ਲੱਗਣਾ ਹੀ ਲੱਗਣਾ ਹੁੰਦਾ, ਭਾਵੇਂ ਕੋਈ ਲੱਖ ਯਤਨ ਕਰ ਲਵੇ, ਜੋ ਪਰਮੇਸ਼ਰ ਨੇ ਮਸਤਕ ਦੇ ਵਿੱਚ ਲਿਖਿਆ ਵਾ ਨਾ, ਉਹ ਸੇਵਾ ਸਿਮਰਨ ਦੇ ਨਾਲ ਜੇ ਮਾੜੇ ਕਰਮ ਵੀ ਹੋਣ ਉਹ ਵੀ ਬਦਲ ਜਾਂਦੇ ਆ। ਸੋ ਇਸ ਕਰਕੇ ਜਦੋਂ ਬਾਬਾ ਸੁਖਪਾਲ ਸਿੰਘ ਨੇ ਦਿਨ ਰਾਤ ਦਿਨ ਤੁਸੀਂ ਸਾਰੇ ਦੇਖਦੇ ਹੀ ਆ ਸੇਵਾ ਕੀਤੀ, ਉਹ ਸੇਵਾ ਦਾ ਫਲ ਪਰਮੇਸ਼ਰ ਨੇ ਫਿਰ ਦੇਣਾ ਹੀ ਦੇਣਾ ਸੀ। ਸੋ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਸਾਲ ਹੋ ਗਿਆ, ਸਾਲ ਦੇ ਵਿੱਚ ਵੀ ਉਹ ਟਿੱਕੇ ਨਹੀਂ ਬੈਠੇ, ਤਕਰੀਬਨ ਸਾਰਾ ਕਾਰਜ ਕਰਦੇ ਰਹੇ। ਤੁਹਾਡੇ ਸਾਰਿਆਂ ਸਾਹਮਣੇ ਕਹਿਣ ਦੀ ਤਾਂ ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਬਾਬਾ ਸੁਖਪਾਲ ਸਿੰਘ ਨੂੰ, ਮੈਨੂੰ ਪਤਾ ਤੁਸੀਂ ਬਹੁਤ ਭਰਪੂਰ ਸਾਰੇ ਨਗਰਾਂ ਵਾਲੇ, ਪੰਚਾਇਤਾਂ ਵਾਲੇ ਭਰਪੂਰ ਸਹਿਯੋਗ ਦੇ ਰਹੇ ਆ, ਇਸੇ ਤਰ੍ਹਾਂ ਉਹਨਾਂ ਦੀ ਪਿੱਠ ਦੇ ਪਿੱਛੇ ਖੜ੍ਹੇ ਰਹੋ। ਜੇ ਬੰਦਾ ਪਿੱਠ ਦੇ ਪਿੱਛੇ ਖੜ੍ਹਾ ਰਹੇ ਨਾ, ਫਿਰ ਪਿੱਠ ਦੇ ਪਿੱਛੋਂ ਕੋਈ ਸੋਟੀ ਨਹੀਂ ਮਾਰਦਾ, ਉਹਦੀ ਪਿੱਠ ਜੋ ਮੋਕਲੀ ਹੋ ਜਾਂਦੀ ਆ। ਸੋ ਤੁਸੀਂ ਉਹਦੀ ਪਿੱਠ 'ਤੇ ਖੜ੍ਹੇ ਰਹੋ, ਉਸੇ ਤਰ੍ਹਾਂ ਸਾਥ ਦਿਓ ਤਾਂ ਕਿ ਹੋਰ ਵਧੀਆ ਢੰਗ ਦੇ ਨਾਲ ਇਸ ਸਥਾਨ ਨੂੰ ਉੱਨਤੀ ਕਰ ਸਕੇ, ਵਧੀਆ ਕਾਰਜ ਕਰ ਸਕੇ। ਸੋ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਸਿਮਰਨ ਕਰੋ, ਆਪਣੀ ਕਿਰਤ ਕਰੋ। ਅੱਜ ਕੱਲ੍ਹ ਸਾਡੀਆਂ ਬੀਬੀਆਂ ਵੀ, ਸਾਡੇ ਨੌਜਵਾਨ ਵੀ ਕਿਰਤ ਤੋਂ ਮੂੰਹ ਮੋੜ ਲਏ। ਮੋਬਾਇਲ ਫੜਿਆ ਬਸ ਅਸੀਂ ਦਿਨ ਵਿੱਚ ਵੀ ਰਾਤ ਵਿੱਚ ਵੀ ਅਸੀਂ ਮੋਬਾਇਲ ਦੇ ਖਹਿੜੇ ਪਏ ਵੇ ਹਾਂ, ਜਿਹਨੇ ਕਿ ਸਾਡੇ ਰਿਸ਼ਤੇਦਾਰ ਵੀ ਤਬਾਹ ਕਰਤੇ, ਸਾਡਾ ਪਰਿਵਾਰਕ ਜੀਵਨ ਵੀ ਤਬਾਹ ਕਰਤਾ। ਅਤੇ ਬਾਕੀ ਅਸੀਂ ਬੱਚਿਆਂ ਨੂੰ, ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਜਿਹੜੇ ਬੱਚੇ ਆ ਉਹ ਸਾਡੇ ਵੱਲ ਦੇਖਦੇ ਆ। ਜਦੋਂ ਇੱਕ ਮਾਂ ਨੇ ਰਾਤ ਨੂੰ 12-1 ਵਜੇ ਤੱਕ ਮੋਬਾਇਲ ਦੇਖਣਾ, ਉਹ ਸਵੇਰੇ 6 ਵਜੇ ਉੱਠਦੀ ਆ, 7 ਵਜੇ ਬੱਚੇ ਦੀ ਬੱਸ ਆ ਜਾਂਦੀ ਆ, 6:45 ਵਜੇ। ਉਹ ਪੌਣੇ ਘੰਟੇ 'ਚ ਨਾ ਨਹਾ ਸਕਦੀ ਆ, ਨਾ ਤਾਜ਼ੀ ਰੋਟੀ ਬਣਾ ਕੇ ਦੇ ਸਕਦੀ ਆ, ਨਾ ਬੱਚੇ ਨੂੰ ਲੋਰੀਆਂ ਦੇ ਨਾਲ ਤਿਆਰ ਕਰ ਸਕਦੀ ਆ। ਉਹ ਫਿਰ ਬੱਚੇ ਦਾ ਸੁਭਾਅ ਚਿੜਚਿੜਾ ਹੋ ਜਾਂਦਾ, ਉਹ ਮਾਂ ਦਾ ਪਿਤਾ ਦਾ ਕਹਾ ਮੰਨਣ ਤੋਂ ਹਟ ਜਾਂਦਾ, ਜਿਹਦਾ ਨਤੀਜੇ ਆਪਾਂ ਸਾਰੇ ਭੁਗਤ ਰਹੇ ਹਾਂ। ਇਸ ਕਰਕੇ ਬੀਬੀਆਂ ਨੂੰ ਬੇਨਤੀ ਹੈ, ਤੁਹਾਡੇ ਹੱਥ ਵਿੱਚ ਬੜਾ ਕੁਛ ਆ, ਤੁਸੀਂ ਨਸ਼ਿਆਂ ਨੂੰ ਵੀ ਦੂਰ ਕਰ ਸਕਦੇ ਆ, ਤੁਸੀਂ ਸਮਾਜਿਕ ਕੁਰੀਤੀਆਂ ਨੂੰ ਵੀ ਦੂਰ ਕਰ ਸਕਦੇ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸੇ ਗੁਰੂ ਸਾਹਿਬਾਨ ਨੇ ਤੁਹਾਨੂੰ ਬਹੁਤ ਮਾਣ ਸਤਿਕਾਰ ਦਿੱਤਾ। ਸੋ ਇਸ ਕਰਕੇ ਤੁਹਾਡਾ ਫਰਜ਼ ਬਣਦਾ ਕਿ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਵੀ ਕਰੋ ਅਤੇ ਬੱਚਿਆਂ ਨੂੰ ਤਾਜ਼ੀ ਰੋਟੀ ਬਣਾ ਕੇ ਦਿਓ, ਤਾਜ਼ੀ ਸਬਜ਼ੀ ਬਣਾ ਕੇ ਦਿਓ, ਉਹਨਾਂ ਨੂੰ ਪਿਆਰ ਸਤਿਕਾਰ ਦੇ ਨਾਲ ਲੋਰੀਆਂ ਦੇ ਨਾਲ ਤਿਆਰ ਕਰੋ, ਬਾਣੀ ਸੁਣਾਓ ਅਤੇ ਤਾਂ ਕਿ ਬੱਚੇ ਤੁਹਾਡਾ ਚਾਨਣ ਮੁਨਾਰਾ ਬਣ ਸਕਣ। ਸੋ ਅੰਤ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਬਾਬਾ ਸੁਖਪਾਲ ਸਿੰਘ ਜੀ ਦਾ ਧੰਨਵਾਦੀ ਹਾਂ, ਰਿਣੀ ਹਾਂ, ਜਿਨ੍ਹਾਂ ਨੇ ਕਿ ਪ੍ਰਬੰਧ ਕਰਕੇ ਸੰਤ ਬਾਬਾ ਅਮਰ ਸਿੰਘ ਦੀ ਜੋ ਬਰਸੀ ਸਾਲਾਨਾ ਹੈ ਪਹਿਲੀ, ਉਹ ਮਨਾਉਣ ਦਾ ਉਪਰਾਲਾ ਕੀਤਾ। ਸੋ ਤੁਸੀਂ ਭਰਪੂਰ ਸਹਿਯੋਗ ਉਹਨਾਂ ਨੂੰ ਦੇਣਾ ਤਾਂ ਕਿ ਉਹਨਾਂ ਨੂੰ ਜੋ ਹੋਰ ਸੁਖਾਲਾ ਬਣ ਸਕੇ, ਇਸ ਸਥਾਨ ਦੀ ਵਧੀਆ ਢੰਗ ਦੇ ਨਾਲ ਸੇਵਾ ਕਰ ਸਕਣ। ਅੰਤ ਵਿੱਚ ਮੈਂ ਅੱਗੇ ਇੱਕ ਫਤਿਹ ਬੁਲਾਉਂਦਾ ਹੁੰਦਾ ਸੀ ਵੀ ਦਾਸ ਵੱਲੋਂ ਅਤੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਦਾਸ ਉਸ ਤੋਂ ਵਾਂਝਾ ਹੋ ਗਿਆ। ਸੋ ਮਹਾਂਪੁਰਸ਼ਾਂ ਦਾ ਜੋ ਸਾਇਆ ਸੀ ਉਹ ਸਿਰ ਤੋਂ ਉੱਠ ਗਿਆ ਹੈ। ਭਾਵੇਂ ਆਤਮਿਕ ਤੌਰ ਤੇ ਸਾਡੇ ਨਾਲੇ ਹਨ, ਪਰ ਸਰੀਰਕ ਤੌਰ ਤੇ ਇਸ ਸੰਸਾਰ ਤੋਂ ਚਲੇ ਗਏ ਹਨ। ਸੋ ਉਹ ਵੀ ਘਾਟਾ ਆਪ ਜੀ ਸੰਗਤ ਨੇ ਹੀ ਪੂਰਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ।